ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਨਾਨਕ ਨਾਮ ਨਿਰੰਜਨ ਜਾਣਿਆ, ਕੀਨੀ ਭਗਤ ਪ੍ਰੇਮ ਲਿਵ ਲਾਏ। ਤਾਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀਨੀ ਵਰਖਾਏ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਕਜੀਐ ਕਛ ਕਹੀ ਨ ਜਾਏ। ਸੋਢੀ ਸਕਲ ਸ੍ਰਿਸ਼ਟ ਤਾਰਨ ਕੋ, ਆਪ ਗੁਰ ਰਾਮਦਾਸ ਕੋ ਮਿਲੇ ਵਡਾਏ। ਜੇਤਾ ਸਮੁੰਦ ਸਾਗਰ ਨੀਰ ਤ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰੇ ਪਾਵਹੁ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਖਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਖੇਮ ਸ਼ਾਂਤ ਰਿੱਧ ਨਵ ਨਿਧ, ਬੁੱਧ ਗਿਆਨ ਸਰਬ ਤਹਿ ਸਿੱਧ। ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਊਤਮ ਇਸਨਾਨ। ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮਦ ਸਗਲ ਤੇ ਉਦਾਸ।
ਸੁੰਦਰ ਚਤੁਰ ਤਤ ਕਾ ਬੇਤਾ, ਸਮਦਰਸੀ ਏਕ ਦ੍ਰਿਸ਼ਟੇਤਾ। ਇਹ ਫਲ ਤਿਸ ਜਨ ਕੈ ਮੁਖ ਭਨੇ, ਗੁਰੂ ਨਾਨਕ ਨਾਮ ਬਚਨ ਮਨ ਸੁਨੇ। ਖੇਮ ਸਾਂਤ ਰਿੱਧ ਨਵ ਨਿਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ ਸਾਧ ਸੰਗਤ ਜੀ, ਪਾਤਸ਼ਾਹ ਨੇ ਅਪਾਰ ਕਿਰਪਾ ਰਹਿਮਤਾਂ ਕੀਤੀਆਂ। ਜੋ ਸਾਨੂੰ ਅੰਮ੍ਰਿਤ ਵੇਲੇ ਤੋਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ, ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ ਸੇਵਾ ਹੋਈ, ਪਰੰਤੂ ਆਪ ਸਰਬੱਤ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਪੰਜਾਂ ਬਾਣੀਆਂ ਦੇ ਨਿਤਨੇਮ ਨੂੰ ਸਰਵਣ ਕੀਤਾ। ਹੁਣ ਸੁਭਾਗ ਸਮਾਂ ਪ੍ਰਾਪਤ ਹੋਇਆ। ਰੋਜ਼ਾਨਾ ਦੀਆਂ ਕਥਾ ਵਿਚਾਰਾਂ ਦੇ ਨਾਲ ਜੁੜਨ ਦਾ ਜੋ ਅੰਮ੍ਰਿਤ ਵੇਲੇ ਤੋਂ ਪਾਤਸ਼ਾਹ ਨੇ ਦੀ ਪਾਰ ਬਖਸ਼ਿਸ਼ ਦੇ ਨਾਲ ਲੜੀਵਾਰ ਕਥਾ ਵਿਚਾਰਾਂ ਚੱਲ ਰਹੀਆਂ, ਉਹਨਾਂ ਦੇ ਨਾਲ ਸਾਂਝ ਪਾਉਣ ਦਾ ਜੋ ਵੀ ਸਾਨੂੰ ਸੁਭਾਗ ਸਮਾਂ ਮਿਲਿਆ ਹੈ, ਇਸ ਨੂੰ ਬਿਰਥਾ ਨਾ ਗਵਾਈਏ। ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰਦਿਆਂ ਹੋਇਆਂ ਗੁਰੂ ਦਰਬਾਰਾਂ ਵਿੱਚ ਹਾਜ਼ਰੀਆਂ ਲਵਾ ਕੇ ਆਪਣਾ ਮਨੁੱਖਾ ਜੀਵਨ ਸਫਲਾ ਕਰੀਏ ਜੀ। ਆਪ ਸਰਬੱਤ ਹੀ ਸੰਗਤਾਂ ਨੇ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਸਰਵਣ ਕੀਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਕਾਲ ਪੁਰਖ ਦੀ ਉਸਤਤ ਨੂੰ ਗਾਉਂਦਿਆਂ ਹੋਇਆਂ ਸਮਝਾਉਣਾ ਕਰਦੇ ਹੈ, ਸੰਤ ਮਿੱਤਰ ਭਾਈ, ਅਕਾਲ ਪੁਰਖ ਦੀ ਸਿਫਤ ਸਲਾਹ ਕਰੋ ਭਾਈ, ਧਿਆਨ ਨਾਲ ਚਿੱਤ ਨੂੰ ਇੱਕ ਨਿਸ਼ਾਨੇ ਤੇ ਟਿਕਾ ਲਓ। ਭਾਵ ਕਿ ਸਦਾ ਹੀ ਭਾਈ ਉਸ ਅਕਾਲ ਪੁਰਖ ਦੀ ਵਡਿਆਈ ਗਾਇਆ ਕਰੋ, ਉਸ ਅਕਾਲ ਪੁਰਖ ਦੇ ਗੀਤ ਗਾਇਆ ਕਰੋ। ਜਿਹੜਾ ਤੇਰਾ ਮਨ ਹੈ, ਇਸ ਨੂੰ ਇੱਕ ਨਿਸ਼ਾਨੇ ਤੇ ਟਿਕਾ, ਭਾਵ ਕਿ ਇਸ ਪਰਮਾਤਮਾ ਦੇ ਨਾਮ ਦੇ ਚਰਨਾਂ ਨਾਲ ਜੋੜਨਾ ਕਰ। ਐਵੇਂ ਥਾਂ ਥਾਂ ਤੇ ਵਿਕਾਰਾਂ ਦੇ ਵਿੱਚ ਭੱਜਿਆ ਨਾ ਫਿਰ, ਇਸ ਮਨ ਨੂੰ ਪਰਮਾਤਮਾ ਦੇ ਚਰਨਾਂ ਨਾਲ ਜੋੜਨਾ ਕਰ, ਇੱਕ ਨਿਸ਼ਾਨੇ ਤੇ ਇੱਕ ਟਿਕਾਣੇ ਤੇ ਟਿਕਾਉਣਾ ਕਰ।
ਗੁਰੂ ਪਿਆਰੇ, ਪ੍ਰਮਾਤਮਾ ਦੀ ਸਿਫਤ ਸਲਾਹ, ਪ੍ਰਮਾਤਮਾ ਦਾ ਨਾਮ ਅਡੋਲ ਅਵਸਥਾ ਦਾ ਕਾਰਨ ਹੈ। ਫਿਰ ਜਿਹੜੀ ਇਹ ਬਾਣੀ ਹੈ, ਗੁਰੂ ਪਿਆਰੇ ਪਾਤਸ਼ਾਹ ਕਹਿੰਦੇ ਕਿ ਭਾਈ ਤੂੰ ਗੁਰੂ ਦੀ ਸਿਫਤ ਸਲਾਹ ਦੇ ਗੀਤ ਗਾਏਗਾ, ਪ੍ਰਮਾਤਮਾ ਦੀ ਵਡਿਆਈ ਗਾਏਗਾ। ਤੇ ਜਿਹੜਾ ਪ੍ਰਮਾਤਮਾ ਦਾ ਨਾਮ ਹੈ, ਗੁਰੂ ਦੇ ਨਾਮ ਸਿਮਰਨ ਹੈ, ਇਹ ਇੱਕ ਅਡੋਲ ਅਵਸਥਾ ਦਾ ਕਾਰਨ ਹੈ, ਭਾਵ ਕਿ ਤੂੰ ਕਦੇ ਵੀ ਡੋਲਦਾ ਨਹੀਂ। ਮਨ ਚਿੱਤ ਵਿੱਚ ਐਸੀ ਅਡੋਲਤਾ ਬਣ ਜਾਵੇਗੀ, ਆਤਮਿਕ ਜੀਵਨ ਦੇ ਅੰਦਰ ਅਡੋਲਤਾ ਬਣ ਜਾਵੇਗੀ। ਇਹ ਸੁੱਖਾਂ ਦੀ ਮਣੀ ਹੈ। ਜਿਹੜੀ ਇਹ ਸੁੱਖਾਂ ਦੀ ਮਣੀ ਹੈ, ਇਹ ਇੱਕ ਰਤਨ ਹੈ, ਤੇਰੇ ਜੀਵਨ ਦੇ ਲਈ ਇੱਕ ਰਤਨ ਅਮੋਲਕ ਹੈ। ਜਿਹਦੇ ਮਨ ਵਿੱਚ ਨਾਮ ਵਸਦਾ ਹੈ, ਗੁਣਾਂ ਦਾ ਖਜ਼ਾਨਾ ਹੋ ਜਾਂਦਾ ਹੈ। ਫਿਰ ਗੁਰੂ ਪਿਆਰੇ ਪਾਤਸ਼ਾਹ ਕਹਿੰਦੇ ਕਿ ਭਾਈ ਜਿਨ੍ਹਾਂ ਦੇ ਮਨ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸਦਾ ਹੈ, ਗੁਰੂ ਦੀ ਬੰਦਗੀ ਵਸਦੀ ਹੈ, ਫਿਰ ਉਹਨਾਂ ਦਾ ਜਿਹੜਾ ਮਨ ਹੈ ਪ੍ਰਮਾਤਮਾ ਦੇ ਨਾਮ ਵਿੱਚ ਵਸਦਾ ਹੈ ਤੇ ਉਹਨਾਂ ਦੇ ਅੰਦਰ ਗੁਣਾਂ ਦਾ ਖਜ਼ਾਨਾ ਪ੍ਰਾਪਤ ਹੋ ਜਾਂਦਾ ਹੈ। ਫਿਰ ਗੁਰੂ ਪਿਆਰੇ ਉਹਨਾਂ ਨੂੰ ਖਜ਼ਾਨਾ ਪ੍ਰਾਪਤ ਹੋ ਜਾਂਦਾ ਹੈ। ਜਿਹੜਾ ਇਹ ਨਾਮ ਰੂਪੀ ਖਜ਼ਾਨਾ ਹੈ, ਫਿਰ ਉਹਨਾਂ ਦੀ ਇਸ ਦੀ ਪ੍ਰਾਪਤੀ ਹੋ ਜਾਂਦੀ ਹੈ, ਸੁਭਾਗ ਉਹਨਾਂ ਨੂੰ ਮਿਲਦਾ ਹੈ। ਜਿਨ੍ਹਾਂ ਦੇ ਮਨ ਵਿੱਚ ਨਾਮ ਸਿਮਰਨ ਵਸਦਾ ਹੈ, ਗੁਰੂ ਪਿਆਰੇ ਉਸ ਮਨੁੱਖ ਦੀ ਇੱਛਾ ਵੀ ਪੂਰੀਆਂ ਹੋ ਜਾਂਦੀਆਂ। ਫਿਰ ਜਿਹੜੀਆਂ ਉਹਦੇ ਮਨ ਦੀਆਂ ਭਾਵਨਾ ਹਨ, ਇੱਛਾ ਹਨ, ਸਭ ਪੂਰੀਆਂ ਹੋ ਜਾਂਦੀਆਂ। ਇਸ ਲਈ ਗੁਰੂ ਪਿਆਰੇ ਪਾਤਸ਼ਾਹ ਸਮਝਾ ਰਹੇ ਕਿ ਭਾਈ ਮੁੜ ਕੇ ਫਿਰ ਜਨਮਾਂ ਮਰਨਾਂ ਦੇ ਗੇੜਾਂ ਦੇ ਵਿੱਚ ਨਹੀਂ ਪੈਂਦਾ। ਫਿਰ ਜੇ ਉਸ ਮਨੁੱਖ ਨੂੰ ਪ੍ਰਮਾਤਮਾ ਨਾਮ ਰੂਪ ਖਟ ਕੇ ਜਗਤ ਵਿੱਚ ਅਮਰ ਹੋ ਜਾਂਦਾ ਹੈ। ਫਿਰ ਜਿਹੜੀ ਇਹ ਦਾਤ ਹੈ ਪ੍ਰਮਾਤਮਾ ਦੀ ਦਾਤ ਹੈ ਜਗਤ ਤੋਂ ਹੀ। ਫਿਰ ਜਿਹੜੀ ਇਹ ਨਾਮ ਸਿਮਰਨ ਦੀ ਦਾਤ ਹੈ ਪ੍ਰਮਾਤਮਾ ਦੇ ਕੋਲੋਂ ਹੀ ਪ੍ਰਾਪਤ ਹੁੰਦੀ ਹੈ। ਇਸ ਲਈ ਗੁਰੂ ਪਿਆਰੇ ਉਸ ਪ੍ਰਮਾਤਮਾ ਦਾ ਭਾਈ ਨਾਮ ਜਪਿਆ ਕਰ, ਤੇਰਾ ਨਾਮ ਜਪਣ ਨਾਲ ਤੇਰੇ ਜੀਵਨ ਦਾ ਆਧਾਰ ਹੋ ਜਾਵੇਗਾ। ਤੇ ਅਕਾਲ ਪੁਰਖ ਦੀ ਉਸਤਤ ਗਾਇਆ ਕਰ, ਵਡਿਆਈ ਗਾਇਆ ਕਰ, ਜਿਹੜਾ ਤੇਰਾ ਜੀਵਨ ਦਾ ਮਨੋਰਥ ਹੈ, ਮਨੁੱਖਾ ਜਨਮ ਦਾ ਮਨੋਰਥ ਹੈ, ਉਸ ਦਿਨ ਮਨੋਰਥ ਪ੍ਰਾਪਤ ਹੋ ਜਾਵੇਗਾ, ਤੈਨੂੰ ਮਨੁੱਖਾ ਜਨਮ ਦਾ ਫਲ ਪ੍ਰਾਪਤ ਹੋ ਜਾਵੇਗਾ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਖੇਮ ਸਾਂਤ ਰਿੱਧ ਨਵ ਨਿਧ,
ਫਿਰ ਗੁਰੂ ਪਿਆਰਿਓ ਅਟਲ ਸੁਖ ਮਨ ਦਾ ਟਿਕਾਓ, ਰਿੱਧੀਆਂ ਨੌ ਖਜ਼ਾਨੇ। ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਇਹ ਨਾਮ ਹੀ ਅਟਲ ਸੁੱਖ ਹੈ। ਹੋਰ ਭਾਵੇਂ ਲੱਖ ਵਿਕਾਰ ਇਕੱਠੇ ਕਰ ਲਈਏ, ਧਨ ਦੌਲਤ ਨੂੰ ਇਕੱਠਾ ਕਰ ਲਈਏ, ਪਰ ਜਿਹੜਾ ਪਾਤਸ਼ਾਹ ਕਹਿੰਦੇ ਜ਼ਿੰਦਗੀ ਦਾ ਸੁੱਖ ਹੈ, ਅਟਲ ਸੁੱਖ ਹੈ, ਉਹ ਗੁਰੂ ਪਿਆਰੇ ਪਰਮਾਤਮਾ ਦਾ ਨਾਮ ਹੈ। ਤੇ ਜਿਹੜੀਆਂ ਰਿੱਧੀਆਂ ਨੌ ਦੇ ਖਜ਼ਾਨੇ ਵੀ ਪ੍ਰਾਪਤ ਹੋ ਜਾਂਦੇ ਹਨ। ਭਾਵ ਕਿ ਮਨ ਦੇ ਟਿਕਾਊ ਦੇ ਨਾਲ ਜਿਹੜੀ ਜੋਗ ਦੀਆਂ ਤਾਕਤਾਂ ਹਨ, ਨੌ ਖਜ਼ਾਨੇ ਹਨ, ਸਾਰੇ ਜੱਗ ਦੇ ਪਦਾਰਥ ਹਨ, ਉਸ ਮਨੁੱਖ ਨੂੰ ਪ੍ਰਾਪਤ ਹੋ ਜਾਂਦੇ ਕਿ ਜੇ ਤੇਰਾ ਮਨ ਗੁਰੂ ਦੇ ਚਰਨਾਂ ਨਾਲ ਟਿਕ ਜਾਏਗਾ। ਅਟਲ ਸੁੱਖ ਇਹੀ ਹੈ ਗੁਰੂ ਪਿਆਰਿਓ, ਆਪਣੇ ਮਨ ਦਾ ਟਿਕਾਊ ਪਰਮਾਤਮਾ ਦੇ ਨਾਮ ਨਾਲ ਜੋੜਨਾ ਕਰ, ਗੁਰੂ ਦੇ ਚਰਨਾਂ ਨਾਲ ਜੋੜਨਾ ਕਰ। ਜਿਹੜਾ ਤੇਰਾ ਮਨ ਵਿਕਾਰਾਂ ਦੇ ਵਿੱਚ, ਧਨ ਦੌਲਤ ਦੀ ਮਾਇਆ ਦੇ ਵਿੱਚ, ਮੋਹ ਦੇ ਪਿਆਰ ਦੇ ਵਿੱਚ ਡੁੱਬਿਆ ਪਿਆ ਹੈ, ਇਸ ਲਈ ਗੁਰੂ ਪਿਆਰੇ ਫਿਰ ਜੇ ਉਹ ਤੇਰੇ ਮਨ ਦਾ ਟਿਕਾਊ ਬਣ ਜਾਵੇਗਾ, ਜਿਹੜੀਆਂ ਨੌ ਰਿੱਧੀਆਂ ਹਨ, ਇਹ ਖਜ਼ਾਨੇ ਹਨ, ਇਹ ਵੀ ਤੈਨੂੰ ਪ੍ਰਾਪਤ ਹੋ ਜਾਣਗੇ। ਜੋਗ ਦੀਆਂ ਤਾਕਤਾਂ ਤੇ ਨੌ ਖਜ਼ਾਨੇ ਸਾਰੇ ਪਦਾਰਥ ਹੀ ਤੈਨੂੰ ਪ੍ਰਾਪਤ ਹੋ ਜਾਣਗੇ।
ਬੁੱਧ ਗਿਆਨ ਸਰਬ ਤਹਿ ਸਿੱਧ।
ਫਿਰ ਅਕਲ ਗਿਆਨ ਤੇ ਸਾਰੀਆਂ ਕਰਮਾਤਾਂ ਉਸ ਮਨੁੱਖ ਚ ਆ ਜਾਂਦੀਆਂ। ਫਿਰ ਗੁਰੂ ਪਿਆਰੇ ਜਿਹੜੇ ਤੇਰੇ ਮਨ ਦਾ ਟਿਕਾਊ ਅਟਲ ਟਿਕਾ ਸੁੱਖ ਪ੍ਰਮਾਤਮਾ ਦੇ ਦਰ ਤੋਂ ਤੈਨੂੰ ਪ੍ਰਾਪਤ ਹੋ ਜਾਵੇਗਾ। ਫਿਰ ਜਿਹੜੀ ਅਕਲ ਹੈ, ਗਿਆਨ ਹੈ, ਸਾਰੀਆਂ ਕਰਾਮਾਤਾਂ ਹਨ, ਇਸ ਮਨੁੱਖ ਦੇ ਵਿੱਚ ਆ ਜਾਂਦੀਆਂ ਹਨ, ਜਿਨ੍ਹਾਂ ਦਾ ਟਿਕਾਊ ਪ੍ਰਮਾਤਮਾ ਦੇ ਨਾਮ ਦੇ ਨਾਲ ਬਣ ਜਾਂਦਾ ਹੈ। ਫਿਰ ਜਿਨ੍ਹਾਂ ਦਾ ਮਨ ਗੁਰੂ ਦੇ ਚਰਨਾਂ ਦੇ ਨਾਲ, ਗੁਰੂ ਦੇ ਨਾਮ ਦੇ ਨਾਲ ਟਿਕ ਜਾਂਦਾ ਹੈ, ਜਿਨ੍ਹਾਂ ਨੇ ਆਪਣੇ ਅੰਦਰ ਪ੍ਰਮਾਤਮਾ ਨੂੰ ਵੇਖ ਲੈਂਦਾ ਹੈ, ਆਪਣੇ ਅੰਦਰ ਪ੍ਰਮਾਤਮਾ ਨੂੰ ਲੱਭ ਲੈਂਦਾ ਹੈ। ਫਿਰ ਗੁਰੂ ਪਿਆਰੇ ਦਾ ਨਾਮ ਹੈ ਫਿਰ ਇੰਨਾ ਪਿਆਰਾ ਲੱਗਣ ਲੱਗ ਜਾਂਦਾ ਹੈ, ਨਾਮ ਦੇ ਵਿੱਚ ਸਵਾਦ ਆਉਂਦਾ ਹੈ, ਸਵਾਸ ਸਵਾਸ ਜਪਦਾ ਹੈ, ਗੁਰੂ ਦੀ ਬੰਦਗੀ ਕਰਦਾ ਹੈ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਜਿਹੜਾ ਤੈਨੂੰ ਗਿਆਨ ਹੈ, ਸੋਝੀ ਹੈ, ਕਰਾਮਾਤਾਂ ਹਨ, ਇਹ ਸਾਰੀਆਂ ਉਸ ਮਨੁੱਖ ਦੇ ਵਿੱਚ ਆ ਜਾਂਦੀਆਂ ਹਨ ਜਦੋਂ ਮਨੁੱਖ ਆਪਣੇ ਮਨ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਟਿਕਾ ਲੈਂਦਾ ਹੈ।
ਵਿਦਿਆ ਤਪ ਜੋਗ ਪ੍ਰਭ ਧਿਆਨ।
ਫਿਰ ਵਿਦਿਆ, ਤਪ, ਜੋਗ, ਅਕਾਲ ਪੁਰਖ ਦਾ ਧਿਆਨ। ਫਿਰ ਗੁਰੂ ਪਿਆਰ ਐਡੀ ਵੱਡੀ ਵਡਿਆਈ ਪ੍ਰਾਪਤ ਹੋ ਜਾਂਦੀ ਕਿ ਜੇ ਅਸੀਂ ਪਰਮਾਤਮਾ ਦੇ ਨਾਮ ਨੂੰ ਸਿਮਰ ਲਈਏ। ਭਾਵ ਕਿ ਵਿਦਿਆ ਸਾਨੂੰ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ ਕਿ ਸਾਡੇ ਜੀਵਨ ਦੀ ਸਾਨੂੰ ਜਾਂਚ ਆਉਂਦੀ ਹੈ ਕਿ ਸਾਡੇ ਜੀਵਨ ਦਾ ਕੀ ਮਨੋਰਥ ਹੈ, ਕੀ ਲਾਹਾ ਲੈਣ ਇਸ ਦੁਨੀਆ ਤੇ ਆਏ ਹਾਂ, ਕਿਉਂ ਮਨੁੱਖਾ ਜਨਮ ਮਿਲਿਆ ਹੈ? ਫਿਰ ਗੁਰੂ ਪਿਆਰੇ ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਜਦੋਂ ਤੇਰੇ ਮਨ ਦਾ ਟਿਕਾਊ ਉਸ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਵੇਗਾ, ਮਨ ਦੇ ਅੰਦਰ ਤੇਰੇ ਪਿਆਰ ਬਣ ਜਾਵੇਗਾ। ਫਿਰ ਜਿਹੜੀ ਇਹ ਵਿੱਦਿਆ ਹੈ, ਭਾਵ ਕੀ ਜਿਹੜਾ ਗੁਣਾਂ ਦਾ ਖਜ਼ਾਨਾ ਹੈ, ਗੁਰੂ ਪਿਆਰੇ ਪਰਮਾਤਮਾ ਦੇ ਦਰ ਤੋਂ ਵਿੱਦਿਆ ਪ੍ਰਾਪਤ ਤਪ, ਫਿਰ ਪਰਮਾਤਮਾ ਦੇ ਨਾਮ ਦੇ ਵਿੱਚ ਐਸਾ ਤਪ ਲੱਗੇਗਾ, ਮਨ ਲੱਗੇਗਾ, ਜੋਗ ਅਕਾਲ ਪੁਰਖ ਦਾ ਧਿਆਨ, ਫਿਰ ਗੁਰੂ ਪਿਆਰੇ ਉਸ ਅਕਾਲ ਪੁਰਖ ਦੇ ਚਰਨਾਂ ਦਾ ਧਿਆਨ ਵੀ ਤੇਰਾ ਜੁੜ ਜਾਵੇਗਾ।
ਗਿਆਨ ਸ੍ਰੇਸ਼ਟ ਊਤਮ ਇਸਨਾਨ।
ਫਿਰ ਸ੍ਰੇਸ਼ਟ ਗਿਆਨ ਚੰਗੇ ਤੋਂ ਚੰਗਾ ਭਾਵ ਤੀਰਥਾਂ ਦਾ ਇਸ਼ਨਾਨ, ਫਿਰ ਗੁਰੂ ਪਿਆਰੇ ਏਡੀ ਵੱਡੀ ਵਡਿਆਈ ਤੈਨੂੰ ਪ੍ਰਾਪਤ ਹੋ ਜਾਵੇਗੀ। ਸ੍ਰੇਸ਼ਟ ਗਿਆਨ ਭਾਵ ਕਿ ਤੇਰੇ ਜੀਵਨ ਦੇ ਅੰਦਰ ਐਸਾ ਗਿਆਨ ਦਾ ਚਾਨਣ ਹੋ ਜਾਵੇਗਾ, ਅਗਿਆਨਤਾ ਦਾ ਹਨੇਰਾ ਖਤਮ ਹੋ ਜਾਵੇਗਾ, ਗਿਆਨ ਦਾ ਚਾਨਣ ਪ੍ਰਕਾਸ਼ ਹੋ ਜਾਵੇਗਾ। ਚੰਗੇ ਤੋਂ ਚੰਗਾ ਭਾਵ ਕਿ ਤੀਰਥਾਂ ਦਾ ਇਸ਼ਨਾਨ ਤੈਨੂੰ ਪ੍ਰਾਪਤ ਹੋ ਜਾਵੇਗਾ। 860 ਤੀਰਥ ਇਸ਼ਨਾਨ, ਗੁਰੂ ਪਿਆਰਾ 860 ਤੀਰਥਾਂ ਦਾ ਤੈਨੂੰ ਇਸ਼ਨਾਨ ਪ੍ਰਾਪਤ ਹੋ ਜਾਵੇਗਾ। ਇਸ ਲਈ ਜੇ ਗੁਰੂ ਦੀ ਪ੍ਰਮਾਤਮਾ ਦੇ ਨਾਮ ਨੂੰ ਮੰਨਦਾ, ਮਨ ਨੂੰ ਆਪਣੇ ਗੁਰੂ ਦੇ ਚਰਨਾਂ ਨਾਲ ਟਿਕਾ ਲਵੇਗਾ, ਗੁਰੂ ਦੀ ਬੰਦਗੀ ਕਰ ਲਵੇਗਾ। ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਵਿੱਦਿਆ ਤਪ ਜੋਗ ਅਕਾਲ ਪੁਰਖ ਦਾ ਧਿਆਨ, ਸ੍ਰੇਸ਼ਟ ਗਿਆਨ ਚੰਗੇ ਤੋਂ ਚੰਗਾ ਭਾਵ ਕਿ ਤੀਰਥਾਂ ਦਾ ਇਸ਼ਨਾਨ ਵੀ ਤੈਨੂੰ ਪ੍ਰਾਪਤ ਹੋ ਜਾਵੇਗਾ।
ਚਾਰ ਪਦਾਰਥ ਕਮਲ ਪ੍ਰਗਾਸ।
ਫਿਰ ਚਾਰ ਪਦਾਰਥ ਵੀ ਤੈਨੂੰ ਪ੍ਰਾਪਤ ਹੋ ਜਾਣਗੇ, ਧਰਮ, ਅਰਥ, ਕਾਮ, ਮੋਖ, ਚਾਰੇ ਪਦਾਰਥ ਹਿਰਦੇ ਕਮਲ ਦਾ ਖੇੜਾ ਹੈ। ਫਿਰ ਗੁਰੂ ਦੇ ਪਿਆਰੇ ਹਿਰਦੇ ਰੂਪ ਵਿੱਚ ਕੌਲ ਫੁੱਲਾਂ ਦਾ ਖੇੜਾ ਬਣ ਜਾਵੇਗਾ, ਇਹ ਤੈਨੂੰ ਚਾਰ ਪਦਾਰਥ ਵੀ ਪ੍ਰਾਪਤ ਹੋ ਜਾਣਗੇ, ਧਰਮ, ਅਰਥ ਅਤੇ ਕਾਮ, ਮੋਖ। ਕੀ ਗੁਰੂ ਪਿਆਰੇ ਫਿਰ ਜਿਹੜਾ ਇਹ ਕੌਲ ਫੁੱਲਾਂ ਦਾ ਹਿਰਦੇ ਰੂਪ ਵਿੱਚ ਕੌਲ ਫੁੱਲਾਂ ਦਾ ਖੇੜਾ ਹੈ, ਇਹ ਵੀ ਫਿਰ ਪਾਤਸ਼ਾਹ ਕਹਿੰਦੇ ਖੇੜਾ ਬਣ ਜਾਵੇਗਾ।
ਸਭ ਕੈ ਮਧ ਸਗਲ ਤੇ ਉਦਾਸ।
ਸਾਰਿਆਂ ਦੇ ਵਿੱਚ ਹੀ ਰਹਿੰਦਿਆਂ ਸਭ ਦੇ ਉਤਾਰਨ ਰਹਿਣਾ। ਫਿਰ ਗੁਰੂ ਪਿਆਰੇ ਸਭ ਦੇ ਵਿੱਚ ਰਹਿੰਦਾ ਹੋਇਆ ਵੀ ਸਭ ਤੋਂ ਉੱਪਰ ਰਾਮ ਹੈ ਕਿ ਫਿਰ ਮਨੁੱਖ ਸਭਨਾਂ ਦੇ ਭਾਵੇਂ ਵਿੱਚ ਹੀ ਰਹਿੰਦਾ ਹੈ, ਪਰ ਵੱਖਰੀ ਹਸਤੀ ਬਣਾ ਲੈਂਦਾ ਹੈ, ਵੱਖਰਾ ਜੀਵਨ ਦੀ ਪ੍ਰਾਪਤੀ ਕਰ ਲੈਂਦਾ ਹੈ। ਇਸ ਲਈ ਗੁਰੂ ਪਿਆਰਿਓ ਸਾਰਿਆਂ ਹੀ ਰਹਿੰਦਿਆਂ, ਸਾਰਿਆਂ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਪਰਾਮ ਹੋ ਜਾਂਦਾ ਹੈ, ਭਾਵ ਕਿ ਆਪਣੇ ਜੀਵਨ ਦੀ ਜਿਹੜੀ ਅਵਸਥਾ ਹੈ ਉਹ ਉੱਚੀ ਕਰ ਲੈਂਦਾ ਹੈ, ਕਿਉਂਕਿ ਉਸ ਨੂੰ ਗੁਰੂ ਪਿਆਰਿਓ ਗਿਆਨ, ਸ੍ਰੇਸ਼ਟ ਗਿਆਨ, 18 ਤੀਰਥਾਂ ਵਿੱਦਿਆ ਦਾ ਗਿਆਨ ਹੋਰ ਪ੍ਰਾਪਤੀਆਂ ਹੋ ਜਾਂਦੀਆਂ ਹਨ।
ਸੁੰਦਰ ਚਤੁਰ ਤਤ ਕਾ ਬੇਤਾ।
ਸੋਹਣਾ ਤੇ ਸਿਆਣਾ ਜਗਤ ਦੇ ਮੂਲ ਪ੍ਰਮਾਤਮਾ ਦਾ ਮਹਿਰਮ। ਫਿਰ ਗੁਰੂ ਪਿਆਰ ਇੰਨਾ ਸੋਹਣਾ ਸਿਆਣਾ ਅਤੇ ਜਗਤ ਦਾ ਮੂਲ ਵੀ ਪ੍ਰਾਪਤ ਹੋ ਜਾਂਦਾ ਹੈ, ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮਿਟਨ ਹਾਰਾ। ਫਿਰ ਗੁਰੂ ਪਿਆਰੇ ਪਾਤਸ਼ਾਹ ਕਹਿੰਦੇ ਕਿ ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਕਮਾ ਲੈਂਦਾ ਹੈ, ਫਿਰ ਗੁਰੂ ਪਿਆਰੇ ਸਾਰਾ ਜਗਤ ਹੀ ਉਹਨਾਂ ਦੀ ਸੋਭਾ ਕਰਦਾ ਹੈ, ਸਾਰਾ ਜੱਗ ਹੀ ਉਹਨਾਂ ਦੀ ਵਡਿਆਈ ਗਾਉਂਦਾ ਹੈ, ਸਾਰਾ ਜੱਗ ਹੀ ਉਹਨਾਂ ਦੀ ਗੁਰੂ ਪਿਆਰੇ ਸੋਭਾ ਕਰਦਾ ਹੈ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਸੋਹਣਾ ਸਿਆਣਾ ਅਤੇ ਜਗਤ ਦਾ ਮੂਲ ਵੀ ਪ੍ਰਮਾਤਮਾ ਦਾ ਮਹਿਰਮ ਬਣ ਜਾਂਦਾ ਹੈ, ਪ੍ਰਮਾਤਮਾ ਦਾ ਉਹ ਫਿਰ ਸਦਾ ਹੀ ਸੇਵਕ ਬਣ ਜਾਂਦਾ ਹੈ।
ਸਮਦਰਸੀ ਏਕ ਦ੍ਰਿਸ਼ਟੇਤਾ।
ਸਭ ਨੂੰ ਇੱਕੋ ਜਿਹਾ ਜਾਣਨਾ, ਸਭ ਨੂੰ ਇੱਕੋ ਨਜ਼ਰ ਨਾਲ ਵੇਖਣਾ, ਐਸੀ ਅਵਸਥਾ ਬਣ ਜਾਂਦੀ ਹੈ ਜੀਵਨ ਦੀ, ਹਰੇਕ ਨੂੰ ਇੱਕੋ ਜਿਹਾ ਜਾਣਨਾ, ਪ੍ਰਮਾਤਮਾ ਦਾ ਰੂਪ ਹੀ ਮੰਨਣਾ, ਗੁਰੂ ਦੇ ਰਜਾ ਨੂੰ, ਗੁਰੂ ਦੇ ਭਾਣੇ ਨੂੰ, ਗੁਰੂ ਦੇ ਹੁਕਮ ਨੂੰ ਆਪਣੇ ਮਨ ਵਿੱਚ ਕਰਕੇ ਮੰਨ ਲੈਣਾ। ਗੁਰੂ ਪਿਆਰਿਓ, ਫਿਰ ਪਾਤਸ਼ਾਹ ਕਹਿੰਦੇ ਕਿ ਇੱਕੋ ਜਿਹਾ ਜਾਣਨਾ ਕਿ ਇਹ ਪ੍ਰਮਾਤਮਾ ਦਾ ਰੂਪ ਹੈ, ਸਭਨਾਂ ਦੇ ਵਿੱਚੋਂ ਪ੍ਰਮਾਤਮਾ ਨਜ਼ਰ ਆਉਣਾ, ਇੱਕੋ ਨਜ਼ਰ ਨਾਲ ਵੇਖਣਾ, ਇੱਕ ਸਭ ਨੂੰ ਇੱਕ ਹੀ ਤਰੀਕੇ ਦੇ ਨਾਲ ਵੇਖਣਾ ਕਿ ਕਿਸੇ ਨਾਲ ਕੋਈ ਭੇਦ ਭਾਵ ਨਹੀਂ, ਕੋਈ ਅਛੂਤ ਛਾਤ ਨਹੀਂ। ਇਸ ਲਈ ਗੁਰੂ ਪਿਆਰੇ ਪਾਤਸ਼ਾਹ ਕਹਿੰਦੇ ਇਹੋ ਜਿਹਾ ਜੀਵਨ ਬਣ ਜਾਂਦਾ ਹੈ, ਜੀਵਨ ਦੀ ਐਸੀ ਅਵਸਥਾ ਬਣ ਜਾਂਦੀ ਹੈ। ਜੇਕਰ ਅਸੀਂ ਆਪਣੇ ਮਨ ਦੇ ਟਿਕਾਉ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਲਈਏ, ਭਾਵ ਕਿ ਮਨ ਨੂੰ ਪਰਮਾਤਮਾ ਦੇ ਨਾਮ ਨਾਲ ਜੋੜ ਲਈਏ, ਗੁਰੂ ਦੇ ਚਰਨਾਂ ਨੂੰ ਜੋੜ ਲਈਏ, ਫਿਰ ਗੁਰੂ ਪਿਆਰੇ ਇਸ ਕਰਕੇ ਫਿਰ ਸਾਡਾ ਇਹੋ ਜਾਣਨਾ ਇੱਕੋ ਤਰ੍ਹਾਂ ਜਾਣਦਾ ਹੈ ਤੇ ਇੱਕ ਹੀ ਨਜ਼ਰ ਦੇ ਨਾਲ ਸਭਨਾਂ ਨੂੰ ਵੇਖਦਾ ਹੈ।
ਇਹ ਫਲ ਤਿਸ ਜਨ ਕੈ ਮੁਖ ਬਨੇ।
ਫਿਰ ਗੁਰੂ ਪਿਆਰੇ ਜਿਹੜੇ ਸਾਰੇ ਫਿਰ ਫਲ ਹਨ ਉਸ ਮਨੁੱਖ ਦੇ ਅੰਦਰ ਆ ਵਸਦੇ। ਫਿਰ ਕੀ ਫਿਰ ਜਿਹੜੇ ਸਾਰੇ ਜਗਤ ਦੇ ਫਲ ਹਨ, ਜਿਹੜੀਆਂ ਇਹ ਪ੍ਰਾਪਤੀਆਂ ਹਨ, ਉਸ ਮਨੁੱਖ ਨੂੰ ਪ੍ਰਾਪਤ ਹੋ ਜਾਂਦੇ, ਉਹਦੇ ਹਿਰਦੇ ਘਰ ਵਿੱਚ ਆ ਕੇ ਵਸ ਜਾਂਦੇ।
ਗੁਰੂ ਨਾਨਕ ਨਾਮ ਬਚਨ ਮਨ ਸੁਨੇ।
ਫਿਰ ਗੁਰੂ ਪਿਆਰੇ ਜੋ ਗੁਰੂ ਦੇ ਬਚਨ ਨੂੰ, ਪਰਮਾਤਮਾ ਦੇ ਨਾਮ ਨੂੰ ਮੂੰਹ ਉਚਾਰਦਾ ਹੈ, ਮਨ ਲਾ ਕੇ ਸੁਣਦਾ ਹੈ। ਫਿਰ ਗੁਰੂ ਦੇ ਪਿਆਰ ਫਿਰ ਜਿਹੜਾ ਗੁਰੂ ਦੇ ਬਚਨ ਨੂੰ, ਪਰਮਾਤਮਾ ਦੇ ਨਾਮ ਨੂੰ ਮੂੰਹੋਂ ਉਚਾਰਦਾ ਹੈ ਤੇ ਮਨ ਲਾ ਕੇ ਪਰਮਾਤਮਾ ਦੇ ਨਾਮ ਨੂੰ ਸੁਣਨਾ ਕਰਦਾ ਹੈ, ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਉਹਨਾਂ ਨੂੰ ਇਹ ਫਲਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹਨਾਂ ਦੇ ਅੰਦਰ ਪਰਮਾਤਮਾ ਆ ਕੇ ਵਸ ਜਾਂਦਾ ਹੈ। ਭਾਵ ਕਿ ਜਿਹੜਾ ਗੁਰੂ ਦੇ ਬਚਨ ਨੂੰ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਪ੍ਰਵੇਸ਼ ਕਰ ਲੈਂਦਾ ਹੈ ਤੇ ਪਰਮਾਤਮਾ ਦੇ ਨਾਮ ਨੂੰ ਆਪਣੇ ਮੂੰਹੋਂ ਉਚਾਰਦਾ ਹੈ ਤੇ ਮਨ ਲਾ ਕੇ ਪਰਮਾਤਮਾ ਦੇ ਨਾਮ ਨੂੰ ਸੁਣਦਾ ਹੈ, ਗੁਰੂ ਦੀ ਸੰਗਤ ਵਿੱਚ ਆਉਂਦਾ ਹੈ, ਮਨ ਕਰਕੇ ਸੁਰਤੀ ਕਰਕੇ ਪਰਮਾਤਮਾ ਦਾ ਨਾਮ ਜਪਣਾ ਕਰਦਾ ਹੈ, ਫਿਰ ਗੁਰੂ ਪਿਆਰੇ ਉਹਨਾਂ ਨੂੰ ਇਹ ਸਾਰੇ ਖਜ਼ਾਨੇ ਪ੍ਰਾਪਤ ਹੋ ਜਾਂਦੇ।
ਇਹੋ ਨਿਧਾਨ ਜਪੈ ਮਨ ਕੋਏ।
ਫਿਰ ਜਿਹੜਾ ਵੀ ਮਨੁੱਖ ਇਸ ਨਾਮ ਨੂੰ ਜੋ ਗੁਣਾਂ ਦਾ ਖਜ਼ਾਨਾ ਹੀ ਜਪਦਾ ਹੈ, ਫਿਰ ਜਿਹੜਾ ਵੀ ਗੁਰੂ ਪਿਆਰੇ ਮਨੁੱਖ ਇਸ ਨਾਮ ਨੂੰ ਜਪਦਾ ਹੈ ਤੇ ਅੰਦਰ ਗੁਣਾਂ ਦਾ ਖਜ਼ਾਨਾ ਪ੍ਰਾਪਤ ਹੋ ਜਾਂਦਾ ਹੈ। ਭਾਵ ਕਿ ਜਿਹੜਾ ਵੀ ਮਨੁੱਖ ਇਸ ਪਰਮਾਤਮਾ ਦੇ ਨਾਮ ਨੂੰ ਸੁਣਦਾ ਹੈ, ਜਪਦਾ ਹੈ, ਸਵਾਸ ਸਵਾਸ ਜਪਣਾ ਕਰਦਾ ਹੈ, ਉਹਨਾਂ ਦੇ ਅੰਦਰ ਫਿਰ ਗੁਣਾਂ ਦਾ ਖਜ਼ਾਨਾ ਪ੍ਰਾਪਤ ਹੋ ਜਾਂਦਾ ਹੈ। ਕਿਉਂਕਿ ਗੁਰੂ ਪਿਆਰੇ ਪਰਮਾਤਮਾ ਦੇ ਆਤਮਿਕ ਗੁਣ ਸਾਡੇ ਹਿਰਦੇ ਵਿੱਚ ਪ੍ਰਵੇਸ਼ ਹੋ ਜਾਣ, ਫਿਰ ਪਾਤਸ਼ਾਹ ਕਹਿੰਦੇ ਕਿ ਮਨੁੱਖ ਨੂੰ ਇੱਕ ਤਰ੍ਹਾਂ ਦਾ ਹੀ ਸਭ ਨੂੰ ਜਾਣਦਾ ਹੈ, ਇੱਕ ਨਜ਼ਰ ਨਾਲ ਹੀ ਸਾਨੂੰ ਵੇਖਦਾ, ਕਿਸੇ ਨਾਲ ਕੋਈ ਭੇਦ ਭਾਵ ਨਹੀਂ ਕਰਦਾ। ਕਿਉਂਕਿ ਇਸ ਗੱਲ ਦੀ ਇਸ ਨੂੰ ਸਮਝ ਆ ਜਾਂਦੀ ਹੈ ਕਿ ਸਭਨਾ ਮੂਰਤਾਂ ਹੀ ਪ੍ਰਮਾਤਮਾ ਨੇ ਰਚੀਆਂ ਹੋਈਆਂ ਹਨ, ਹਰੇਕ ਦੀ ਸ਼ੈ ਦੇ ਵਿੱਚੋਂ ਹਰ ਥਾਂ ਤੇ ਉਸ ਨੂੰ ਪ੍ਰਮਾਤਮਾ ਦਿਸਦਾ ਹੈ।
ਸਭ ਜਗ ਮਹਿ ਤਾ ਕੀ ਗਤ ਹੋਏ।
ਫਿਰ ਗੁਰੂ ਪਿਆਰੇ ਸਾਰੀ ਉਮਰ ਉਸਦੀ ਉੱਚੀ ਆਤਮਿਕ ਅਵਸਥਾ ਬਣੀ ਰਹਿੰਦੀ ਹੈ, ਸਾਰਾ ਸਮਾਂ ਜੀਵਨ ਹੀ ਫਿਰ ਉੱਚੀ ਅਵਸਥਾ ਦੇ ਵਿੱਚ ਗੁਜ਼ਾਰਦਾ ਹੈ। ਫਿਰ ਕਦੇ ਵੀ ਮਾਇਆ ਦਾ ਮੋਹ ਜਾਂ ਹੋਰ ਵਿਕਾਰਾਂ ਦੀ ਮੈਲ ਉਸ ਨੂੰ ਗੁਰੂ ਪਿਆਰੇ ਪ੍ਰਮਾਤਮਾ ਦੇ ਨਾਮ ਦੇ ਨਾਲ ਤੋੜ ਨਹੀਂ ਸਕਦੀ। ਕਿਉਂਕਿ ਜਿਨ੍ਹਾਂ ਨੇ ਸਵਾਸ ਸਵਾਸ ਕਰਕੇ ਪ੍ਰਮਾਤਮਾ ਦਾ ਨਾਮ ਜਪ ਲਿਆ, ਜਿਨ੍ਹਾਂ ਉੱਤੇ ਉਸ ਅਕਾਲ ਪੁਰਖ ਦੀ ਰਹਿਮਤਾਂ ਹੋ ਗਈਆਂ, ਫਿਰ ਗੁਰੂ ਪਿਆਰੇ ਪਾਤਸ਼ਾਹ ਕਹਿੰਦੇ ਕਿ ਸਾਰੀ ਉਮਰ ਹੀ ਉਹਦੀ ਉੱਚੀ ਜੀ ਆਤਮਿਕ ਅਵਸਥਾ ਬਣੀ ਰਹਿੰਦੀ ਹੈ।
ਗੁਣ ਗੋਬਿੰਦ ਨਾਮ ਧੁਨ ਬਾਣੀ।
ਫਿਰ ਉਸ ਮਨੁੱਖ ਦੇ ਸਧਾਰਨ ਬਚਨ ਵੀ ਗੋਬਿੰਦ ਦੇ ਗੁਣ ਦੇ ਵੀ ਪਈ ਹੁੰਦੇ ਹਨ। ਫਿਰ ਗੁਰੂ ਪਿਆਰੇ ਜਿਹੜੇ ਉਸਦੇ ਮਨੁੱਖ ਦੇ ਸਧਾਰਨ ਬਚਨ ਵੀ ਹਨ, ਫਿਰ ਪਾਤਸ਼ਾਹ ਕਹਿੰਦੇ ਕਿ ਗੋਬਿੰਦ ਦੇ ਗੁਣ ਤੇ ਨਾਮ ਦੀ ਰੂਹ ਹੀ ਹੁੰਦੇ ਹਨ। ਭਾਵ ਕਿ ਪ੍ਰਮਾਤਮਾ ਦੇ ਆਤਮਾ ਤੇ ਪ੍ਰਮਾਤਮਾ ਦਾ ਮੇਲ ਹੋ ਜਾਂਦਾ ਹੈ। ਕਿਉਂਕਿ ਗੁਰੂ ਪਿਆਰੇ ਪ੍ਰਮਾਤਮਾ ਆਤਮਾ ਕਰਕੇ ਸਾਡੇ ਹਿਰਦੇ ਵਿੱਚ ਪ੍ਰਵੇਸ਼ ਹੈ, ਹਰੇਕ ਜੀਵ ਦੇ ਅੰਦਰ ਪ੍ਰਵੇਸ਼ ਹੈ। ਜਦੋਂ ਪਰਮਾਤਮਾ ਪ੍ਰਮਾਤਮਾ ਏਕੋ ਕਰੇ, ਫਿਰ ਗੁਰੂ ਪਿਆਰੇ ਜਦੋਂ ਪ੍ਰਮਾਤਮਾ ਦੇ ਨਾਮ ਜਪਦੇ ਅੰਦਰ ਗੁਰੂ ਨੂੰ ਪ੍ਰਗਟ ਕਰ ਲੈਂਦੇ ਹਾਂ, ਮਨ ਹਿਰਦੇ ਵਿੱਚ ਨਾਮ ਦੀ ਸੇਧ ਹਿਰਦੇ ਵਿੱਚ ਵਿਛਾ ਲੈਂਦੇ ਹਾਂ। ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਜੇਕਰ ਉਹ ਮਨੁੱਖ ਕੋਈ ਸਧਾਰਨ ਬਚਨ ਵੀ ਕਰਦਾ ਹੈ ਤਾਂ ਵੀ ਪਰਮੇਸ਼ਰ ਦੇ ਬਚਨ ਬਣ ਜਾਂਦੇ ਹਨ।
ਸਿਮਰਤ ਸ਼ਾਸਤਰ ਵੇਦ ਵਖਾਣੀ।
ਸਿਮਰਤ ਸ਼ਾਸਤਰਾਂ ਦੇ ਵੇਦਾਂ ਨੇ ਵੀ ਇਹ ਗੱਲ ਆਖੀ ਹੈ। ਗੁਰੂ ਪਿਆਰੇ ਸਿਮਰਤੀ ਸ਼ਾਸਤਰਾਂ ਵੱਡੇ ਵੱਡੇ ਵਿਦਿਨਾਂ ਵਿਦਾਨਾਂ ਵੇਦਾਂ ਨੇ ਵੀ ਇਹ ਗੱਲ ਕਹਿਣੀ ਆਖੀ ਹੈ ਕਿ ਭਾਈ ਕਿ ਜਿਹੜੇ ਪ੍ਰਮਾਤਮਾ ਨੂੰ ਹਿਰਦੇ ਵਿੱਚ ਪ੍ਰਵੇਸ਼ ਕਰ ਲੈਂਦੇ, ਜਿਹੜੇ ਹਿਰਦੇ ਵਿੱਚ ਪ੍ਰਮਾਤਮਾ ਨੂੰ ਪ੍ਰਗਟ ਕਰ ਲੈਂਦੇ ਗੁਰੂ ਪਿਆਰਿਓ, ਉਹਨਾਂ ਦੇ ਫਿਰ ਜਿਹੜੇ ਬਚਨ ਕਰਦੇ ਹਨ ਉਹ ਪ੍ਰਮਾਤਮਾ ਦਾ ਬਚਨ ਮੰਨਿਆ ਜਾਂਦਾ ਹੈ। ਵੇਦਾਂ ਦਾ ਵੀ ਕਹਿਣਾ ਹੈ, ਸ਼ਾਸਤਰਾਂ ਦਾ ਵੀ ਕਹਿਣਾ ਹੈ।
ਸਗਲ ਮਤਾਂਤ ਕੇਵਲ ਹਰਿ ਨਾਮ।
ਸਾਰੇ ਮਤਾਂ ਦਾ ਨਿਚੋੜ ਪ੍ਰਮਾਤਮਾ ਦਾ ਨਾਮ ਹੀ ਹੈ। ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਜਿਹੜਾ ਸਾਰਾ ਜੀਵਨ ਦਾ ਨਿਚੋੜ ਹੈ, ਇਹ ਸਾਰਾ ਨਾਮ ਇਹੀ ਹੈ ਕਿ ਪਰਮਾਤਮਾ ਦਾ ਨਾਮ ਹੀ ਨਿਚੋੜ ਹੈ, ਕਿ ਪਰਮਾਤਮਾ ਨਾਮ ਹੀ ਜਪਣਾ ਕਰੀਏ। ਹੋਰ ਸਾਰੇ ਹੀਲੇ ਕਰਕੇ ਮਨੁੱਖ ਹਾਰ ਜਾਂਦਾ ਹੈ। ਗੁਰੂ ਪਿਆਰੇ, ਇੱਕ ਪਰਮਾਤਮਾ ਦਾ ਨਾਮ ਹੈ ਜਿਹੜਾ ਸਾਡੇ ਜੀਵਨ ਦੇ ਅੰਦਰ ਉੱਚੀ ਅਵਸਥਾ ਲਿਆਉਣੀ ਹੈ, ਜਿਸ ਨੇ ਸਾਨੂੰ ਲੋਕ ਅਤੇ ਪਰਲੋਕ ਦਾ ਵੀ ਸੁੱਖ ਪ੍ਰਾਪਤ ਹੋਣਾ ਹੈ। ਇਹ ਗੁਰੂ ਪਿਆਰੇ ਪਰਮਾਤਮਾ ਦਾ ਨਾਮ ਹੈ। ਇਸ ਲਈ ਸਾਰੇ ਮਤਾਂ ਦਾ ਨਿਚੋੜ ਫਿਰ ਪਾਤਸ਼ਾਹ ਕਹਿੰਦੇ ਭਾਈ ਇਹੀ ਨਿਕਲਦਾ ਹੈ ਕਿ ਤੁਸੀਂ ਭਾਈ ਪਰਮਾਤਮਾ ਦੇ ਨਾਮ ਦੇ ਨਾਲ ਮਨ ਨੂੰ ਟਿਕਾਉਣਾ ਕਰੋ, ਤਾਂ ਹੀ ਸਾਨੂੰ ਜੀਵਨ ਦੀ ਅਵਸਥਾ ਪ੍ਰਾਪਤ ਹੋਵੇਗੀ।
ਗੋਬਿੰਦ ਭਗਤ ਕੈ ਮਨ ਬਿਸਰਾਮ।
ਤੇ ਇਸ ਨਾਮ ਦਾ ਨਿਵਾਸ ਪਰਮਾਤਮਾ ਦੇ ਭਗਤ ਦੇ ਮਨ ਵਿੱਚ ਹੁੰਦਾ ਹੈ। ਫਿਰ ਗੁਰੂ ਪਿਆਰੇ, ਜਿਹੜਾ ਨਾਮ ਦਾ ਨਿਵਾਸ ਹੈ ਗੁਰੂ ਦੇ ਸੇਵਕ ਦੇ ਭਗਤ ਜਨ ਪਿਆਰਿਆਂ ਦੇ ਹਿਰਦੇ ਵਿੱਚ ਹੋ ਜਾਂਦਾ ਹੈ। ਉਹ ਸਦਾ ਹੀ ਪਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਟਿਕਾ ਕੇ ਰੱਖਦੇ ਤੇ ਸਵਾਸ ਜਪਣਾ ਕਰਦੇ ਤੇ ਸਵਾਸ ਜਪ ਕੇ ਉਹ ਆਪਣੇ ਜੀਵਨ ਦਾ ਉਧਾਰ ਕਰ ਲੈਂਦੇ।
ਕੋਟ ਅਪਰਾਧ ਸਾਧ ਸੰਗ ਮਿਟੈ।
ਫਿਰ ਜੋ ਮਨੁੱਖ ਨਾਮ ਜਪਦਾ ਉਸ ਨੂੰ ਕਰੋੜਾਂ ਪਾਪ ਸਤ ਸੰਗਤ 'ਚ ਰਹਿ ਕੇ ਹੀ ਮਿਟ ਜਾਂਦੇ। ਫਿਰ ਜਿਹੜਾ ਗੁਰੂ ਦਾ ਨਾਮ ਜਪ ਲੈਂਦਾ ਹੈ, ਜਿਹੜਾ ਗੁਰੂ ਦੀ ਸੰਗਤ ਕਰ ਲੈਂਦਾ ਹੈ, ਗੁਰੂ ਦੀ ਸੰਗਤ 'ਚ ਬੈਠ ਕੇ ਜਿਹੜਾ ਪਰਮਾਤਮਾ ਦਾ ਨਾਮ ਜਪ ਲੈਂਦਾ ਹੈ, ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਉਹਨਾਂ ਦੇ ਕਰੋੜਾਂ ਹੀ ਪਾਪ ਵਿਕਾਰਾਂ ਦੀ ਮੈਲ ਵੀ ਖਤਮ ਹੋ ਜਾਂਦੀ।
ਸੰਤ ਕਿਰਪਾ ਤੇ ਜਮ ਤੇ ਛੁਟੈ।
ਤੇ ਗੁਰੂ ਦੀ ਕਿਰਪਾ ਨਾਲ ਹੀ ਉਹ ਮਨੁੱਖ ਜਮਾਂ ਤੋਂ ਬਚ ਜਾਂਦਾ। ਫਿਰ ਗੁਰੂ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਫਿਰ ਗੁਰੂ ਪਿਆਰਿਓ ਜਮਦੂਤ ਦੀ ਮਾਰ ਤੋਂ ਬਚ ਜਾਂਦਾ, ਜਮਾਂ ਤੋਂ ਬਚ ਜਾਂਦਾ, ਕਿਉਂਕਿ ਉਹਨਾਂ ਦਾ ਜੀਵਨ ਹੀ ਅਮਰ ਹੋ ਜਾਂਦਾ। ਉਹ ਜਿਉਂਦੇ ਜੀ ਹੀ ਆਪਣੇ ਜੀ ਪਰਮਾਤਮਾ ਦਾ ਨਾਮ ਜਪ ਕੇ ਆਪਣੇ ਜੀਵਨ ਦੇ ਅੰਦਰ ਮੁਕਤੀ ਪਾ ਜਾਂਦੇ, ਕਿਉਂਕਿ ਗੁਰੂ ਦਾ ਉਪਦੇਸ਼ ਜਿਸ ਹਿਰਦੇ ਵਿੱਚ ਪ੍ਰਵੇਸ਼ ਹੋ ਜਾਂਦਾ ਹੈ ਉਹ ਵੀ ਅਟਲ ਹੋ ਜਾਂਦਾ ਹੈ ਤੇ ਗੁਰੂ ਪਿਆਰਿਓ ਉਹਦਾ ਨਾਮ ਜਪਣ ਵਾਲਾ ਵੀ ਅਟਲ ਹੋ ਜਾਂਦਾ ਹੈ। ਭਾਵ ਕਿ ਜਨਮ ਮਰਨਾ ਤੋਂ ਰਹਿਤ ਹੋ ਜਾਂਦਾ ਹੈ, ਆਪਣੇ ਜੀਵਨ ਦੇ ਅੰਦਰ ਮੁਕਤੀ ਪ੍ਰਾਪਤ ਕਰ ਲੈਂਦਾ ਹੈ।
ਜਾ ਕੈ ਮਸਤਕ ਕਰਮ ਪ੍ਰਭ ਪਾਏ।
ਫਿਰ ਜਿਨ੍ਹਾਂ ਦੇ ਮੱਥੇ ਉੱਤੇ ਪ੍ਰਮਾਤਮਾ ਨਾਮ ਦੀ ਬਖਸ਼ਿਸ਼ ਹੈ, ਲੇਖ ਧਰਨ, ਇਹ ਲੇਖ ਲਿਖ ਧਰੇ ਹਨ। ਫਿਰ ਗੁਰੂ ਪਿਆਰੇ ਜਿਨ੍ਹਾਂ ਦੇ ਹਿਰਦੇ ਮੱਥੇ ਦੇ ਉੱਤੇ ਪ੍ਰਮਾਤਮਾ ਨੇ ਨਾਮ ਦੀ ਬਖਸ਼ਿਸ਼ ਕੀਤੀ ਹੈ, ਉਹਨਾਂ ਦੇ ਲੇਖਾਂ ਦੇ ਵਿੱਚ ਹੀ ਲਿਖਿਆ ਹੋਇਆ ਹੈ। ਇਹ ਪ੍ਰਮਾਤਮਾ ਦੀ ਲੇਖਤ ਨੂੰ ਕੋਈ ਮੇਟ ਨਹੀਂ ਸਕਦਾ, ਜੋ ਲਿਖਿਆ ਕਰਤਾਰ ਮੇਟ ਨਾ ਸਕੇ। ਫਿਰ ਗੁਰੂ ਪਿਆਰੇ ਮੇਟ ਨਹੀਂ ਸਕਦਾ ਪ੍ਰਮਾਤਮਾ ਦੇ ਲਿਖਿਆ ਲੇਖਾਂ ਨੂੰ। ਇਸ ਲਈ ਪਾਤਸ਼ਾਹ ਕਹਿੰਦੇ ਜਿਹੜੇ ਨਾਮ ਦੀ ਬਖਸ਼ਿਸ਼ ਹੈ, ਗੁਰੂ ਦੇ ਪ੍ਰਮਾਤਮਾ ਦੀ ਬਖਸ਼ਿਸ਼ ਹੈ, ਇਹ ਪ੍ਰਮਾਤਮਾ ਮੱਥੇ ਦੇ ਲੇਖਾਂ ਦੇ ਵਿੱਚ ਹੀ ਲਿਖ ਦਿੰਦਾ ਹੈ।
ਸਾਧ ਸਰਨ ਨਾਨਕ ਤੇ ਆਏ।
ਫਿਰ ਉਹ ਮਨੁੱਖ ਗੁਰੂ ਦੀ ਸ਼ਰਨ ਆਉਂਦੇ ਹਨ। ਫਿਰ ਗੁਰੂ ਪਿਆਰੇ ਜਿਨ੍ਹਾਂ ਨੂੰ ਫਿਰ ਪ੍ਰਮਾਤਮਾ ਰਹਿਮਤਾਂ ਕਰਕੇ ਬਖਸ਼ਿਸ਼ਾਂ ਕਰਕੇ ਗੁਰੂ ਪਿਆਰੇ ਉਸ ਦੇ ਮੱਥੇ ਦੇ ਲੇਖਾਂ ਵਿੱਚ ਪ੍ਰਮਾਤਮਾ ਦਾ ਨਾਮ ਗੁਰੂ ਦੀ ਸੰਗਤ ਲਿਖ ਦਵੇ, ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਉਹ ਮਨੁੱਖ ਹੀ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਨ। ਫਿਰ ਉਹ ਮਨੁੱਖ ਹੀ ਪ੍ਰਮਾਤਮਾ ਦਾ ਨਾਮ ਜਪਦੇ, ਗੁਰੂ ਦੀ ਬੰਦਗੀ ਕਰਦੇ, ਸਵਾਸ ਸਵਾਸ ਪ੍ਰਮਾਤਮਾ ਨੂੰ ਜਪਣਾ ਕਰਦੇ। ਇਸ ਲਈ ਗੁਰੂ ਪਿਆਰਿਓ, ਅਸੀਂ ਰੋਜ਼ਾਨਾ ਗੁਰੂ ਦੇ ਦਰ ਤੇ ਨਤਮਸਤਕ ਹੁੰਦੇ ਹਾਂ, ਗੁਰੂ ਨੂੰ ਨਮਸਕਾਰ ਕਰਦੇ ਹਾਂ। ਗੁਰੂ ਪਿਆਰਿਓ, ਗੁਰੂ ਨੂੰ ਨਮਸਕਾਰ ਕਰਨਾ, ਰੋਜ਼ਾਨਾ ਗੁਰੂ ਦੀ ਸੰਗਤ ਵਿੱਚ ਆਉਣ ਨਾਲ ਹੀ ਸਾਡੇ ਲੇਖ ਬਦਲ ਜਾਂਦੇ ਹਨ। ਇਸ ਲਈ ਰੋਜ਼ਾਨਾ ਗੁਰੂ ਦੀ ਸੰਗਤ ਵਿੱਚ ਆਈਏ, ਪ੍ਰਮਾਤਮਾ ਦਾ ਨਾਮ ਜਪੀਏ। ਗੁਰੂ ਪਿਆਰੇ ਪ੍ਰਮਾਤਮਾ ਦਾ ਨਾਮ ਜਪ ਕੇ ਗੁਰੂ ਦੀ ਸੰਗਤ ਕਰਕੇ ਸਾਡੇ ਵੀ ਲੇਖਾਂ ਦੇ ਵਿੱਚ, ਸਾਡੇ ਵੀ ਕਰਮਾਂ ਦੇ ਵਿੱਚ ਪ੍ਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੋ ਜਾਵੇ। ਇਸ ਲਈ ਰੋਜ਼ਾਨਾ ਗੁਰੂ ਦੀ ਸੰਗਤ ਕਰੋ, ਪ੍ਰਮਾਤਮਾ ਦਾ ਨਾਮ ਜਪ ਕੇ ਅਸੀਂ ਵੀ ਆਪਣੇ ਜੀਵਨ ਦਾ ਆਧਾਰ ਕਰ ਲਈਏ। ਪਾਤਸ਼ਾਹ ਕਹਿੰਦੇ ਕਿ ਭਾਈ ਆਪਣੇ ਮਨ ਨੂੰ ਪ੍ਰਮਾਤਮਾ ਦੇ ਨਾਮ ਵਿੱਚ ਟਿਕਾਉਣ ਦੇ ਨਾਲ ਹੀ ਮਨੁੱਖ ਨੂੰ ਕਿੰਨੀਆਂ ਨੌ ਨਿਧੀਆਂ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਹੋ ਜਾਂਦੀ ਹੈ। ਭਾਵ ਕਿ ਜੋਗਤਾਂ ਜੋਗੀਆਂ ਦੀ ਤਾਕਤਾਂ ਜਗਤ ਦੇ ਸਾਰੇ ਪਦਾਰਥ ਇਸ ਮਨੁੱਖ ਦੇ ਕੋਲ ਆ ਜਾਂਦੇ ਹਨ, ਜਿਹੜਾ ਆਪਣੇ ਮਨ ਨੂੰ ਗੁਰੂ ਦੇ ਚਰਨਾਂ ਨਾਲ ਜੋੜ ਲੈਂਦਾ ਹੈ, ਜਿਹੜਾ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਲੈਂਦਾ ਹੈ। ਗੁਰੂ ਪਿਆਰਿਓ ਦੇ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਲੋਕ ਅਤੇ ਪਰਲੋਕ ਦੋਵੇਂ ਸਹਾਈ ਹੋ ਜਾਂਦੇ ਹਨ। ਗੁਰੂ ਪਿਆਰਿਓ ਗੁਰੂ ਦੀ ਸੰਗਤ ਕਰੋ ਭਾਈ, ਪਰਮਾਤਮਾ ਦਾ ਨਾਮ ਜਪ ਕੇ ਆਪਣੇ ਜੀਵਨ ਦਾ ਆਧਾਰ ਕਰ ਲਈਏ। ਪਾਤਸ਼ਾਹ ਰਹਿਮਤਾਂ ਕਰਨ ਅੱਜ ਦੀਆਂ ਸ਼ਬਦ ਵਿਚਾਰਾਂ ਸਾਡੇ ਮਨ ਹਿਰਦੇ ਵਿੱਚ ਵਸਾਉਣ, ਤਾਂ ਜੋ ਸਾਨੂੰ ਵੀ ਜੀਵਨ ਜਿਉਣ ਦੀ ਜਾਂਚ ਆ ਜਾਵੇ। ਅਸੀਂ ਵੀ ਗੁਰੂ ਵਾਲੇ ਬਣ ਕੇ ਗੁਰੂ ਪਿਆਰੇ ਪਰਮਾਤਮਾ ਦਾ ਨਾਮ ਜਪ ਕੇ ਜਿਹੜੀ ਸਾਡੀ ਜੀਵਨ ਦੀ ਅਵਸਥਾ ਹੈ ਇਸ ਨੂੰ ਉੱਚਾ ਕਰ ਲਈਏ। ਭਾਵ ਕਿ ਜਨਮਾਂ ਮਰਨਾਂ ਤੋਂ ਮੁਕਤ ਕਰਕੇ ਅਸੀਂ ਵੀ ਅਮਰ ਹੋ ਜਾਈਏ, ਮੁਕਤੀ ਪਾ ਜਾਈਏ। ਇਸ ਲਈ ਗੁਰੂ ਪਿਆਰੇ ਆਪਣੇ ਮਨ ਨੂੰ ਪਰਮਾਤਮਾ ਦੇ ਨਾਮ ਦੇ ਵਿੱਚ ਟਿਕਾਉਣਾ ਕਰੋ, ਗੁਰੂ ਦੀ ਸੰਗਤ ਕਰਨੀ ਕਰੋ, ਤਾਂ ਹੀ ਸਾਨੂੰ ਇਹ ਸੁਭਾਗ ਮਿਲੇਗਾ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਪਾਤਸ਼ਾਹ ਰਹਿਮਤਾਂ ਕਰਨ। ਆਓ ਸ਼ਬਦ ਦੀਆਂ ਅਖੀਰ ਦੀਆਂ ਪੰਕਤੀਆਂ ਦਾ ਪਾਠ ਸਰਵਣ ਕਰੀਏ ਜੀ।
ਜਾ ਕੈ ਮਸਤਕ ਕਰਮ ਪ੍ਰਭ ਆਏ, ਸਾਧ ਸਰਨ ਨਾਨਕ ਤੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣ ਅਨਾਥ ਅਨਾ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ। ਅੰਧ ਕੋ ਮਹਾ ਪਿਆਣ ਨਾਨਕ ਪਾਰ ਉਤਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ। ਅੰਧ ਕੋ ਮਹਾ ਪਿਆਣ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।